ਦੇਲੇ ਜੋ ਛੋੜੇ ਕਾਲੇ ਦਲ ਚ ਉਹਦਾ ਬੋਤਾ ਆਪਰੇ ਦੇ ਵਿੱਚ ਫਰਕ ਪਿਆ ਹੋਇਆ ਉਹਦੇ ਵਿੱਚ ਇਹ ਛੋੜੇ ਕਾਲੇ ਪੱਤੇ ਦਾ ਇੱਕ ਸਵਸਿਆ ਸਮਝ ਆਈ ਸੀ ਜੀ ਦੇ ਸੁਰਦਾਲ ਲਈ ਸਾਡੇ ਸਭ ਦੇ ਸਤਕਾਰਯੋਗ ਮਾਨਯੋ ਅਦਰਯੋ ਅਕਾਲਤਾ ਸਾਹਿਬ ਉਹਦੇ ਜੀ ਦਾ ਸਾਹਿਬ ਨੇ ਇੱਕ ਸੱਤ ਬਬਲੀ ਕੁਵੈਟੀ ਦਾ ਘਟ ਰਿਹਾ ਕੀਤਾ ਗਿਆ ਸੀ ਉਹਦਾ ਚਤ ਠੀਕ ਸੀ ਪਰ ਉਹ ਸੱਤ ਬਬਲੀ ਕੁਵੈਟੀ ਦੇ ਦੋ ਬੇਟੇਗਾ ਇੱਕ ਚੰਡੀਗੜ੍ਹ ਦੇ ਪਟਿਆਲੇ ਹੋਈ ਆ ਤੇ ਤੇ ਘਟੇ ਬੇਟੇਗਾ ਚਲਦੇ ਰਹੇ ਬਹੁਤ ਉਲਕੇ ਵਿਚਾਰ ਹੋਈਆਂ ਮੈਂ ਸਮਝੇ ਬਾਕੀ ਸਾਰੇ ਮੈਂਬਰ ਜਿਓ ਮੇਰੇ ਨਾਲ ਸਾਰੇ ਸਿਆਣੇ ਸੀਗੇ ਬਹੁਤ ਅੱਛੇ ਸੀ ਥੋੜੇ ਵਿਵਾਰੀ ਸੀਗੇ ਪਰ ਅਫਸੋਸ ਹੈ ਉਹ ਸਾਲੀਆਂ ਬੇਟੀਆਂ ਦੇ ਕਰਦੇ ਰਹੇ باوجود ਵੀ ਕੋਈ ਕਿਸੇ ਸਾਤਰ ਤਿਜੇ ਸੀ ਨਹੀਂ ਪਹੁੰਚ ਸਕੇ ਉਹਦੇ ਮੈਨੂੰ ਔਖ ਲੱਗੇ ਪਰ ਉਹ ਆਇਆ ਤੇ ਅੱਜ ਦੇ ਬਿਲਡਿੰਗ ਵਾਲੇ ਰਿਸ਼ਤਾ ਬਣਿਆ ਕਿਉਂਕਿ ਪ੍ਰਧਾਨ ਤਾਂ ਸਿਰਫ ਪ੍ਰਧਾਨ ਸੀ ਜਦੋਂ ਕੱਲ ਤਾਂ ਸਾਬ ਨੇ ਨੇਤ ਕਿ ਲੱਗੇ ਸੀ ਕੁਝ ਦਿਨ ਬਾਅਦ ਕਿ ਹੁਣ ਕੋਣ ਪ੍ਰਧਾਨ ਲਗਾ ਕੋਲ ਅਸੀਂ ਆਪਣੇ ਹੱਥ ਬੰਨ ਨਹੀਂ ਸਕਦੇ ਇਹ ਤਾਂ ਕੱਲ ਤਾਂ ਸਾਬ ਵੀ ਕਰ ਸਕਦੇ ਸੀ ਇਸ ਤੇ ਦੇਖ ਕੇ ਜਿਹਦੇ ਪੰਪਲ ਪਸਾ ਪਿਆ ਹੋਇਆ ਉਸ ਨੂੰ ਦੇਖਦੇ ਆ ਹੋਇਆ ਤਾਂ ਇਹ ਕੱਲ ਤਾਂ ਸਾਬ ਜਿਆਦਾ ਸਾਨੂੰ ਚਿੱਠੀ ਲਿਖੀ ਆ ਆ ਹਾਲਾਤ ਨੇ ਇਹਨਾਂ ਹਾਲਾਤ ਦੇ ਵਿੱਚ ਜੇ ਮੈਂ ਤਾਂ ਆਪਣੇ ਤੋਂ ਪਰੇ ਕੀਤਾ ਜਾਵੇ ਤੇ ਉਹ ਅੱਗੇ ਉਹ ਫੈਸਲਾ ਬੋਲ ਰਿਹਾ ਕਿ ਕਰਨਾ ਕੀ ਨਹੀਂ ਕਰਨਾ ਇਸ ਕਰਕੇ ਉਹ ਬਿਚੇ ਜੇ ਕੋਣ ਕਰੇਗਾ ਕਿਸ ਤਰ੍ਹਾਂ ਕਰੇਗਾ ਇਹ ਤੇ ਆਪ ਨੂੰ ਸਿੱਧਾ ਬਿਟੇ ਕਨਵੀਰ ਕਰਾ ਬੰਦਾ ਉਹ ਹੀ ਅਜਿਹਾ ਇਸ ਕਰਕੇ ਉਹ ਯਾਦਾ ਉਹ ਕੁਝ ਸਹਿਦ ਕਰਕੇ ਸਹਿਦ ਕਰਕੇ ਤੇਰੀ ਸਦਾਰੀ ਜੇ ਦਾ ਕੋਈ ਉਮੀਦਵਾਰਾ ਕੋ ਹੋ ਚ ਜਾ ਉਹਦਾ ਨੰਬਰ ਦਵਾ ਲਾ ਕਰ ਲੇਗਾ ਇਹ ਾਕਾਦਾਰ ਸਾਹਿਬ ਦੇ ਉਪਰਾਂ ਜਿਹੜਾ ਕਮੇਟੀ ਇਹ ਤਾਂ ਉਹ ਹੀ ਕਰ ਸਕਦੇ ਇਹ ਇਹਦੇ ਤੋਂ ਬਾਅਦ ਵੀ ਕਰੇਗਾ ਕੋਈ ਫੈਸਲਾ ਆਇਆ ਨਹੀਂ ਇਸ ਕਰਕੇ ਇਹ ਉਹ ਜਿਹੜੀ ਸਿਚੁਏਸ਼ਨ ਬਣੀ ਹੋਈ ਆ ਮੈਂ ਤਾਂ ਤੇਰੇ 50 ਸਾਲ ਤੇ ਆ ਬ ਮੈਂ ਮੈਨੂੰ ਸੁਣਦਾ ਸੀ ਕਿ ਇਹ ਅਸੀਂ ਕੋਈ ਕੰਟਰੋਲ ਨਹੀਂ ਕਰ ਸਕਾਂਗਾ ਪਰ ਤੁਹਾਨੂੰ ਕੀ ਲੱਗਦਾ ਕਿ ਅਨਿਲ ਸਿੰਘ ਸਾਹਿਬ ਨੇ ਧੰਮੀ ਜਦੋਂ ਮੀਟਿੰਗ ਚਲਦੀ ਦੇ ਵਿੱਚ ਉਸੇ ਵਾਰ ਦੇ ਮੈਂ ਤਾਂ ਸਹੀ ਕਰਦਾ ਸਾਡੇ ਅੜ ਕਦੇ ਘਰ ਤੱਕ ਨਹੀਂ ਇਸ਼ਾਰਾ ਇਸ਼ਾਰਾ ਮਤਲਬ ਗੱਲ ਹੀ ਕਰਦੇ ਜੀ ਮੈਨੂੰ ਪਹਿਲਾਂ ਪਤਾ ਵੀ ਲੱਗਿਆ ਮੇਰਾ ਟੈਲੀਫੋਨ ਬੰਦ ਸੀ ਮੈਂ ਬਾਹਰ ਜਾ ਰਿਹਾ ਸੀ ਕੋਟੇ ਸਤਾੜ ਇਹਦਾ ਬੈਠੇ ਮੇਰੇ ਨਾਲ ਸੀ ਇਹਨੇ ਮੈਂ ਦੱਸਿਆ ਦਮਰੇ ਜਾ ਕੇ ਵੀ ਉਸੇ ਵਾਰ ਦਿੰਦਾ ਹੈ ਹੇ ਅਸੀਂ ਇਹ ਕੋਈ ਤਾਂ ਚਤੋਂ ਚੱਲ ਰਹੀ ਰਾਤ ਨੂੰ ਘਰ ਹੋਈ ਜੀ ਵੀ ਤੰਦਰ ਕੀ ਹੋਦਾ ਤੈਸਰ ਕਰ ਦੋ ਦੱਸ ਤਾਂ ਦੇ ਕੋਈ ਕਹਦਾ ਨਹੀਂ ਕਰੀ ਇਹ ਚਾਰੀ ਮੁੰਡੇ ਉਹ ਸਿੱਧੇ ਘਾਟ ਦੇ ਅੱਜ ਵੀ ਕਿਹਾ ਕੋਈ ਸਾਨੂੰ ਕੋਈ ਸਹੀ ਜਵਾਬ ਦਿੱਤਾ ਕਰੇ ਇਹ ਕਿਹਾ ਉਹ ਮਿਸਟਰ ਕਿ ਅੱਜ ਮੀਟਿੰਗ ਸੀ ਅੱਜ ਇਹ ਮੀਟਿੰਗ ਬਾਰੇ ਮੈਂ ਕਿਹਾ ਜੀ ਜਿਹੜੇ ਜੋ ਦਿੱਤਾ ਸੀ ਉਹ ਬਿਤੇ ਤੁਸੀਂ ਸੱਦੇ ਵਿੱਚ ਕਿ ਜੇ ਕੋਈ ਇਹਦੇ ਬਾਰੇ ਵੀ ਕਹਿਣਾ ਸੀਗਾ ਉਹ ਚੁੱਪ ਹੋ ਗਏ ਹੁਣ ਇਹ ਰੱਦ ਕਰ ਦਿੱਤੀ ਕਿ ਮੀਟਿੰਗ ਜਾਂ ਕੁਝ ਵੀ ਵੇਗਾ ਦਿੱਚਦਾ ਪੜੀ ਹੋਈ ਹੈ ਦੇਖੋ ਉਹ ਤੁਸੀਂ ਆਹ ਸੁਣਦੇ ਹੋ ਦੋਹਰਾ ਮੈਂ ਰਿਪੀਟ ਕਰ ਇਹ ਤਾਂ ਵੈਟ ਇਸ ਪਤਾ ਤੱਕ ਦਾ ਜਿਹੜਾ ਸਭ ਨੇ ਪੜਾਈ ਸੀ ਕੁਝ ਵਾਕ ਤਾਂ ਲਿਖਿਆ ਹੋਇਆ ਉਹ ਤਵੀ ਸਾਲ ਦਾ ਠੀਕ ਹੈ ਉਹ ਜਿਹੜਾ ਜਿਹੜਾ ਪਹਾਰ ਕੇ ਕਰ ਰਿਹਾ ਉਹ ਪਹਾਰ ਕੇ ਛੱਡ ਗਏ ਅਗਲੇ ਕੋਈ ਗੱਲ ਹੀ ਕਹਿ ਕੇ ਗਏ ਹੁਣ ਕੋਲ ਕਹੇਗਾ ਆਪਣੇ ਆਪ ਹੀ ਵਰਤਦਾ ਦੇ ਠੀਕ ਹੈ ਹੁਣ ਤੁਹਾਡੇ ਕੋਲੋਂ ਅੱਗੇ ਮੀਟਿੰਗ ਦਾ ਹਿੱਸਾ ਬਣਿਆ ਜਾਏਗਾ ਤੁਹਾਡੇ ਕੋਲ ਨਹੀਂ ਨਹੀਂ ਮੈਂ ਤਾਂ ਹੁਣ ਫਿਰ ਤੇ ਕਰਦੇ ਵੀ ਇਹ ਮੈਨੂੰ ਤਾਂ ਫਰਕ ਹੀ ਕਰਦਾ Thank you.